ਐਮਐਲਏ ਸਾਹਿਬ ਸਾਰਿਆਂ ਨੂੰ ਮਿਲ ਕੇ ਜਾਣਗੇ, ਤੁਸੀਂ ਬਾਅਦ ਚ ਮਿਲ ਜਾਇਓ। ਸਾਰੇ ਮਿਲ ਕੇ ਜਾਣਗੇ। ਸਾਰਿਆਂ ਨੇ ਵੀ।
ਦਾ ਟਾਈਮ ਦੇ ਕੇ ਮੀਡੀਆ ਔਰ ਲੋਕ ਬੈਠੇ ਸੀ, ਤੁਸੀਂ ਸਾਢੇ ਬਾਰਾਂ ਵਜੇ ਆਏ, ਲੋਕ ਤੁਹਾਡੀ ਵੇਟ ਕਰ ਕਰਕੇ ਚਲੇ ਗਏ ਕੁਝ।
ਪਹਿਲੀ ਤਾਂ ਗੱਲ ਆ, ਮੈਂ ਮਾਫੀ ਮਾਫੀ ਮੰਗਦਾ ਮੈਂ ਮੈਂ ਲੇਟ ਹੋ ਗਿਆ।
ਗਿਆਰਾਂ ਵਜੇ।
ਮੇਰੀ ਤਬੀਅਤ ਤੁਹਾਨੂੰ ਵੀ ਪਤਾ, ਕੁਛ ਸੰਗਤ ਉੱਤੇ ਆ ਗਈ, ਚੱਲ ਕੇ ਪਤਾ ਲੈਣ ਆਇਆ ਤਾਂ ਮੈਂ ਇਹਨੂੰ ਕੀ ਕਹਿੰਦਾ ਵੀ ਦੱਸੋ ਜੀ, ਤੁਸੀਂ ਵੀ ਮੇਰੀ ਥਾਂ ਤੇ ਹੋ, ਕੀ ਕਰੋਗੇ? ਜਿਹੜਾ ਖਰਚਾ ਵਾ ਤਕਰੀਬਨ ਕਰੋੜ ਇੱਕ ਕਰੋੜ ਦਸ ਲੱਖ ਦੇ ਕਰੀਬ ਆ। ਇਹ ਬਹੁਤ ਅੱਜ ਦੀ ਡਿਮਾਂਡ ਨਹੀਂ ਸੀ, ਕਈਆਂ ਸਾਲਾਂ ਤੋਂ ਇਹ ਡਿਮਾਂਡ ਤੁਰੀ ਆਉਂਦੀ ਸੀ। ਨਾ ਤਾਂ ਉਸ ਟਾਈਮ, ਚਲੋ ਸਾਡੀ ਸਰਕਾਰ ਤਾਂ ਬਣੀ ਪਹਿਲੀ ਵਾਰੀ ਤੇ ਵਾਰੀ ਵਾਰੀ ਸਰਕਾਰਾਂ ਬਣਦੀਆਂ ਆਈਆਂ, ਹਰ ਇੱਕ ਕੋਲੇ ਇਹਨਾਂ ਨੇ ਰੱਖੀ, ਪਰ ਇਹਨਾਂ ਨੇ ਕਿਸੇ ਨੇ ਨਹੀਂ ਬਣਾਈ। ਇੰਨਾ ਜ਼ਿਆਦਾ ਮਾੜਾ ਹਾਲ ਸੀਗਾ, ਪਰ ਹੁਣ ਸਾਰਿਆਂ ਦੇ ਕਹਿਣ ਤੇ ਇਹ ਰੱਖਿਆ ਗਿਆ ਵਾ। ਇਹਨਾਂ ਵਾਂਗੂ ਨਹੀਂ ਅਸੀਂ ਕਰਾਂਗੇ ਵੀ ਨੀਂਹ ਪੱਥਰ ਰੱਖਤਾ ਤੇ ਬਾਅਦ ਦੇ ਵਿੱਚ ਪੁੱਛਿਆ ਹੀ ਨਹੀਂ। ਅਸੀਂ ਨਾਲ ਦੀ ਨਾਲ ਹੀ ਬਣਨੀ ਸ਼ੁਰੂ ਕਰ ਦੇਣੀ ਹੈ ਤੇ ਸੜਕ ਬਣਾਉਣੀ ਵੀ ਇਹੋ ਜਿਹੀ ਆ, ਵਿੱਚ ਆਪ ਆਣ ਕੇ ਮੈਂ ਚੈੱਕ ਕਰਿਆ ਕਰਨਾ ਵਾ। ਇਹਨਾਂ ਨੂੰ ਵੀ ਕਿਹਾ, ਇਹ ਵੀ ਚੈੱਕ ਕਰਨਗੇ, ਕਿਉਂਕਿ ਅਸੀਂ ਨਾ ਕਮਿਸ਼ਨ ਲਿਆ, ਨਾ ਲੈਣਾ ਤੇ ਨਾ ਲੈਣ ਦੇਣਾ। ਅਸੀਂ ਕੰਮ ਲੈਣਾ ਵਧੀਆ, ਜਿਹੜਾ ਕਿ ਦੁਨੀਆ ਬਾਅਦ ਦੇ ਵਿੱਚ ਵੀ ਯਾਦ ਕਰੇ, ਠੀਕ ਆ ਵੀ ਵਾਕਿਆ ਸੜਕ ਬਣੀ ਸੀ। ਜਿਸ ਤਰ੍ਹਾਂ ਅਜੇ ਤੱਕ ਮੇਰਾ
ਮੈਂ ਤਾਂ ਜਿੰਨਾ ਵੀ ਇੱਥੇ ਪ੍ਰੈਸ ਵਾਲੇ ਆ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਇਹ ਸੜਕ ਅੱਗੇ ਨਾਲ ਦੀ ਨਹੀਂ ਬਣ ਰਹੀ। ਇੱਕ ਪੁਆਇੰਟ ਦਸ ਕਰੋੜ ਰੁਪਈਆ, ਮੈਂ ਕਿਹਾ ਇੱਕ ਸੌ ਦਸ ਕਰੋੜ ਰੁਪਏ ਦਾ ਪ੍ਰੋਜੈਕਟ ਆ। ਇਹਦੇ ਵਿੱਚ ਜੋ ਸੜਕ ਤਾਂ ਬਣਨੀ ਬਣਨੀ ਆ, ਜਿੱਥੇ ਆਬਾਦੀ ਆ, ਸਾਡੀ ਕੋਸ਼ਿਸ਼ ਉੱਥੇ ਆਰਐਮਸੀ ਪਾਈ ਜਾਵੇ। ਦੋ ਪਾਸੇ ਨਾਲੇ ਬਣਨੇ ਆ, ਦੋ ਪਾਸੇ ਬਰਮਾਂ ਲੱਗਣੀਆਂ। ਇਹ ਸੜਕ ਏ ਕਲਾਸ ਬਣੂਗੀ। ਉਹ ਸੀਵਰੇਜ ਦੀ ਸਮੱਸਿਆ ਤੁਰੰਤ ਖਤਮ ਕੀਤੀ।